ਬਾਈ ਜੀ, 22 ਕਬੂਤਰੀਆਂ ਬਚੀਆਂ ਹੁਣ, 22 ਆਹ ਬੈਠੀਆਂ। ਇਹ 'ਚ ਵੱਡੀਆਂ ਵੀ ਐ ਤੇ ਵਿੱਚ ਪੱਠੀਆਂ ਵੀ ਐ। ਪੰਜ ਪੰਜ ਸੱਤ ਵੱਡੀਆਂ ਤੇ ਛੇ ਸੱਤ ਅੱਠ ਬਾਕੀ ਪੱਠੀਆਂ। ਇਹ 22 ਆ ਬੈਠੀਆਂ, 22, 22 ਹੀ ਕਬੂਤਰ ਰਹਿ ਗਏ ਉਧਰ। 22 ਜੋੜੇ ਤਾਂ ਇਹ ਰਹਿ ਗਏ। ਕਰ ਲਓ ਚੈੱਕ। ਉਹ ਬਾਹਲੇ ਭਰਾਵਾਂ ਦੇ ਫੋਨ ਆਉਂਦੇ ਯਾਰ ਵੀ ਹੁਣ ਦੱਸੋ ਕੀ ਕੁਛ ਰਹਿ ਗਿਆ। 22 ਜੋੜੇ ਤਾਂ ਆਹ ਰਹਿ ਗਏ, ਬਾਕੀ ਵੱਡੇ ਰਹਿ ਗਏ। ਆਪਣੇ ਮੇਨ ਕਬੂਤਰ ਆ ਭਰਾ ਜੀ, ਗਰੰਟੀ। ਭਰਾ ਜੀ, 22 ਕਬੂਤਰ ਰਹਿ ਗਏ ਆ, 22, 22 ਓਨਲੀ। ਵੱਡੇ ਛੋਟੇ 22 ਰਹਿ ਗਏ ਇੱਧਰ। ਇੱਕ ਬਿੰਗਾ ਵੀ ਇਹਨਾਂ 'ਚ। ਇਹ 22 ਬੈਠੇ ਆ ਭਰਾ ਇੱਥੇ। ਕਰ ਲਓ ਚੈੱਕ। ਬਾਹਲੇ ਭਰਾਵਾਂ ਦੇ ਫੋਨ ਆਉਂਦਾ ਸੀ ਯਾਰ, ਦੱਸ ਬਾਈ ਕਿੰਨੇ ਰਹਿ ਗਏ, ਕਿਹੜੇ ਰਹਿ ਗਏ। ਆਹ ਭਰਾ 22 ਕਬੂਤਰ ਰਹਿ ਗਏ, 22 ਕਬੂਤਰੀਆਂ ਰਹਿ ਗਈਆਂ। ਤੁਹਾਨੂੰ ਪਹਿਲਾਂ ਵੀਡੀਓ ਦਿਖਾਤੀ ਤੇ ਬਾਕੀ ਜੋੜੇ ਲੱਗੇ ਲਗਾਏ ਰਹਿ ਗਏ, ਇਹੀ ਜਾਨਵਰ ਰਹਿ ਗਏ। ਆਜੋ, welcome. ਇਹ ਹੁਣ ਨਿਚੋੜ ਹੀ ਰਹਿ ਗਿਆ, ਵੱਡੇ ਰਹਿ ਗਏ, ਮਤਲਬ ਹੈਗੇ ਆ ਵਿੱਚ ਪੱਠੇ ਵੀ, ਇਹ ਵੱਡੇ ਹੀ ਆ ਮੇਨ ਵੱਧ। ਆਹ ਬੈਠੇ ਆ ਭਰਾ ਜੀ ਆਪਣੇ ਵੱਡੇ ਜਾਨਵਰ, ਵੱਡੇ ਆ ਭਰਾ ਜੀ ਇਹ ਸਾਰੇ। ਵੱਡੀਆਂ ਕਬੂਤਰੀਆਂ ਵਿੱਚ ਦੋ ਤਿੰਨ ਵੱਡੇ ਕਬੂਤਰ ਆ। ਗੁਰਦੇਵ ਕਾਲਾ ਬੈਠਾ, ਰਾਜਨ ਵਾਲਾ ਬੈਠਾ। ਆਹ ਚਿੱਟੀਆਂ ਵਾਲਾ ਬੈਠਾ, ਹਜ਼ਾਰ ਵਾਲਾ, ਉਹ ਜਿਹੜਾ ਗੁੜਕੀ ਜਾਂਦਾ। ਸਾਰੇ ਇਹ ਵੱਡੇ ਜੋੜੇ ਭਰਾ ਜੀ ਲੱਗੇ ਹੋਏ ਆ। ਇਹ ਲੱਗੇ ਹੋਏ ਜੋੜੇ ਆ ਭਰਾ ਜੀ, ਪੰਜ ਜੋੜੇ ਆ ਇਹਦੇ ਚ। ਆਹ ਜਮਾਂ ਹੀ ਮੇਨ ਆ ਗਏ ਭਰਾ, ਜਮਾਂ ਮੇਨ ਪਿਓਰ ਸਿਰੋਂ ਵੱਡੇ, ਜਿਨ੍ਹਾਂ ਦੀ ਔਲਾਦ ਆ ਉਹ ਸਾਰੇ ਕਬੂਤਰ। ਇਹਦੇ ਹੈਗੇ ਪੰਜ ਜੋੜੇ। ਇੱਕ ਦੋ ਕਬੂਤਰ ਕਿਸੇ ਦੇ ਆਏ ਵੇ ਆਪਣੇ ਕੋਲ ਇਹਦੇ ਚ। ਕਹਿੰਦਾ ਆਹ ਕਬੂਤਰ ਆਇਆ ਵਾ ਕਿਸੇ ਦਾ।
ਬਾਕੀ ਸਾਰੇ ਆਪਣੇ ਆ ਭਰਾ। ਇਹ ਵੱਡੇ ਆ ਜੋੜੇ ਪੰਜੇ, ਇੱਕ ਪੱਠੀ ਲਾਈ ਸੀ ਵੱਡੇ ਨਾਲ। ਇਹ ਵਾਲੀ ਮੇਨ ਕਬੂਤਰ ਆ ਭਰਾ ਆਪਣੇ। ਆਹ ਆ ਗਏ ਵੱਡੇ ਜੋੜੇ ਲੱਗੇ ਵੇ ਭਰਾ ਜੀ, ਜੋੜੇ ਲੱਗੇ ਲਗਾਏ। ਇਹ ਸੀਗੇ ਚ 13 ਜੋੜੇ ਲੱਗੇ ਵੇ ਸੀਗੇ, ਇੱਕ ਜੋੜਾ ਉੱਠ ਗਿਆ, 12 ਰਹਿ ਗਏ ਮੇਰੇ ਹਿਸਾਬ ਨਾਲ। ਵੱਡੇ ਆ, ਇੱਕ ਤਾਂ ਚੀਨੀ ਕਬੂਤਰੀ ਕੱਲ ਗਈ, ਇੱਕ ਹੋਰ ਗਿਆ। ਆਹ ਕਬੂਤਰ ਬੈਠੇ ਭਰਾ, ਕਰ ਲਓ ਚੈੱਕ। ਇਹ ਮੇਨ ਆਪਣੇ ਜੋੜੇ ਲੱਗੇ ਵੇ ਆ। ਹੈ ਤਾਂ ਕਬੂਤਰ ਉਹੀ ਆ ਭਰਾ ਸਾਰੇ, ਕੋਈ ਬੱਚੇ ਕੱਢੀ ਬੈਠਾ, ਕੋਈ ਕਿਵੇਂ ਆ। ਇੱਕ ਕਬੂਤਰ ਆਹ ਕਬੂਤਰ ਕਿਸੇ ਦਾ ਆਇਆ ਵਾ ਜਿਹੜਾ ਹੇਠਾਂ ਬੈਠਾ, ਤੇ ਬਾਕੀ ਸਾਰੇ ਆਪਣੇ ਆ। ਇੱਕ ਨਹੀਂ, ਇੱਕ ਤਾਂ ਹੋਰ ਆਇਆ ਹੋਊਗਾ ਯਾਰ। ਆਹ ਬੈਠਾ ਮੀਰ ਅੱਬਾਂ ਦਾ, ਆਹ ਦੇ ਬੈਠਾ, ਕਰ ਲਓ ਚੈੱਕ ਭਰਾ। ਇਹ ਵੱਡੇ ਜੋੜੇ ਆ, ਇਹ 'ਚ ਦੋ ਕੁ ਹੈਗੇ ਆ ਪੱਠੀਆਂ ਲਾਈਆਂ ਹੋਈਆਂ ਵੱਡਿਆਂ ਨਾਲ, ਬਾਕੀ ਸਾਰੇ ਉਹੀ ਆ। ਮਾਰ ਲਓ ਨਿਗਾਹ ਜਨੌਰਾਂ ਦੀ। ਹੈਗੇ ਇਹਦੇ 'ਚ ਵੀ ਇੱਕ ਦੋ ਕਬੂਤਰ ਵੱਡੇ ਹੈਗੇ ਆ, ਉਹ ਦੇ ਦਿਆਂਗੇ ਯਾਰ। ਰੱਤਾ ਹੈਗਾ, ਉਹ ਹੈਗੇ ਆ, ਉਹ ਵੀ ਦੇ ਸਕਦੇ ਆ। ਜਿਹੜੇ ਬੱਚੇ ਜੇ ਉਹ ਰੱਖਣੇ ਆ ਯਾਰ, ਗਾਂਹ ਨੂੰ ਇੰਨੀਆਂ ਕੁ ਬਾਜ਼ੀਆਂ ਛੱਡ ਲਾਂਗੇ। ਇੱਕ ਜੋੜਾ ਇੱਧਰ ਵੀ ਬੈਠਾ ਭਰਾ, ਆਹ ਬੈਠਾ ਪਿਓਰ ਜੋੜਾ, ਭੈਣ ਭਰਾ ਹੀ ਆ ਇਹ ਦੋਨੇ।